ਤੇ ਹੁਣ ਸਲਾਹ ਤੀ ਮੈਂ ਚੱਲ ਜੂਸ ਜਿਹਾ ਪੀ ਲਈਏ, ਤੇ ਉਦੋਂ ਬਾਅਦ ਗੱਡੀ ਦਾ ਕੰਮ ਚੱਲ ਰਿਹਾ ਹੈਗਾ, ਉਹ ਕਰਵਾ ਲੈਣੇ, ਨਾਲ ਤਾਂ ਤਸੱਲੀ ਬਖਸ਼ ਜਿਹਾ ਹੋ ਜਾਊਗਾ, ਨਾਲੇ ਜਿਹੜੇ ਛੋਟੇ ਮੋਟੇ ਕੰਮ ਨੇ ਇੱਕ ਦੋ ਹੋਰ ਨੇਗੇ ਉਹ ਕਰ ਲਾਂਗੇ। ਤੇ ਬਾਈ ਹੈ ਇੱਕ ਆਪਣਾ ਗੰਨੇ ਦੇ ਜੂਸ ਵਾਲਾ, ਇਹ ਤਲਾਰਾਂ ਕੈਂਚੀਆਂ ਦੇ ਵਿੱਚ ਹੀ ਖੜਦਾ ਹੈਗਾ, ਤੇ ਠੀਕ ਆ ਵਿਚਾਰਾ, ਵਧੀਆ ਹੈਗਾ, ਤੇ ਵਧੀਆ ਤਰੀਕੇ ਨਾਲ ਬਣਾਉਂਦਾ ਹੈਗਾ ਜੂਸ ਵੀ। ਤੇ ਹੁਣ ਮੈਂ ਤੇ ਜਗਰੂਪ ਬਾਈ ਪੀਣਾ ਇਹ ਤੋਂ ਜੂਸ, ਤੇ ਹੁਣ ਪੀ ਕੇ ਬਾਅਦ ਚੱਲਦੇ ਆਂਗੇ। ਤੇ ਸ਼ਹਿਰ 'ਚ ਕਹਿੰਦਾ ਪੈਪ ਮੋੜ ਕੇ ਆਉਣ, ਨਾਲ ਤਾਂ ਪੈਪ ਮੋੜ ਆਵਾਂਗੇ, ਨਾਲੇ ਗੱਡੀ ਦਾ ਸਮਾਨ ਜਾਂ ਫੜ ਕੇ ਲਿਆਉਣਾ, ਉਹ ਫੜ ਲਿਆਉਂਦੇ ਆ। ਤੇ ਚਲੋ ਪਹਿਲਾਂ ਜੂਸ ਪੀ ਕੇ ਫਿਰ ਨਿਕਲਦੇ ਆਂਗੇ। ਤੇ ਬਾਈ ਕੋਲੇ ਖੜ ਕੇ ਹੁਣ ਪੀਣ ਲੱਗ ਗਏ ਤੇਗੇ, ਤੇ ਉਸ ਤੋਂ ਬਾਅਦ ਬਸ ਫਿਰ ਨਿਕਲਦੇ ਆਂਗੇ, ਚੱਲਦੇ ਆਂਗੇ, ਕਰਦੇ ਆਂਗੇ ਕੋਈ ਕੰਮ ਕਾਰ। ਤੇ ਬਾਬਾ ਚੱਲ ਰਿਹਾ ਹੈਗਾ ਮਾਰੋ ਮਾਰ। ਦੋ ਕੱਪ ਵਧੀਆ ਜਿਹੇ ਬਣਾ ਲਏ ਹੈ, ਬੜਾ ਵਧੀਆ ਹੈਗਾ ਠੰਡਾ, ਨਾਲੇ ਵਧੀਆ ਹੁੰਦਾ ਗਾ ਇਹ, ਪੀਆ ਜ਼ਰੂਰ ਕਰੋ, ਲੈਸ ਕਰ ਜਾਂਦਾ ਪੈਸੇ। ਤੇ ਚਲੋ ਹੁਣ ਆਪਾਂ ਗੱਡੀ ਕੋਲੇ ਚੱਲਦੇ ਆਂਗੇ, ਤੇ ਗੱਡੀ ਕੋਲ ਜਾ ਕੇ ਦੇਖੀਏ ਕੀ ਕਰ ਰਿਹਾ ਹੈਗਾ ਬਾਈ, ਕਿਉਂਕਿ ਅੱਜ ਦਾ ਟੋਚਨ ਪਾ ਕੇ ਲਿਆਂਦਾ ਗਾ, ਬੜਾ ਭੈੜਾ ਹਾਲ ਹੋ ਗਿਆ। ਤੇ ਬਾਕੀ ਦੇਖਦੇ ਆਂਗੇ ਕੀ ਬਣਦਾ ਗਾ ਹੁਣ ਜਾ ਕੇ। ਗੱਡੀ ਆਪਣੀ ਵਰਕਸ਼ਾਪ 'ਚ ਖੜੀ ਹੈਗੀ, ਤੇ ਬਾਈ ਕਹਿੰਦਾ ਆਹ ਚੀਜ਼ ਦੇ ਵਿੱਚ ਇਹਦੇ ਏਸੀਐਮ ਦੇ ਵਿੱਚ ਸ਼ਾਇਦ ਕੋਈ ਦਿੱਕਤ ਹੋਵੇ। ਗੱਡੀ ਤਾਂ ਵੈਸੇ ਆਪਣੀ ਵਧੀਆ ਹੈਗੀ, ਬਸ ਆਹੀ ਥੋੜ੍ਹੀ ਜਿਹੀ ਏਸੀਐਮ ਦੇ ਵਿੱਚ ਹੀ ਦਿੱਕਤ ਆ ਰਹੀ ਹੈਗੀ, ਤੇ ਉਹ ਹੁਣ ਕਰਵਾਉਂਦੇ ਆਂਗੇ, ਬਸ ਕਰਵਾ ਕੇ ਫਿਰ ਨਿਕਲਾਂਗੇ। ਅਸੀਂ ਜਾ ਰਹੇ ਤੇ ਸਮਾਣੇ ਤੋਂ ਸਹਿਜਪੁਰਾ ਰੋਡ ਦੇ ਉੱਪਰ, ਤੇ ਇੰਨਾ ਭੈੜਾ ਹਾਲ ਆ ਨਾ ਰੋਡ ਦਾ, ਛੱਡ ਗੱਲਾਂ ਦਵੋ।
ਸਰਕਾਰ
ਤੇ ਸਰਕਾਰ ਸਰਕੂਰ ਦਾ ਵਿੱਚ ਹੀ ਬੜੇ ਪਏ ਭਾਂਡੇ 'ਚ, ਇੱਥੇ ਕਿਹੜੀ ਸਰਕਾਰਾਂ ਨੇ। ਆਹ ਦੇਖ ਲਓ ਤੁਸੀਂ, ਇੰਨਾ ਭੈੜਾ ਹਾਲ ਆ ਰੋਡ ਦਾ, ਤੇ ਮੈਨੂੰ ਲੱਗਦਾ ਵੀ ਕੋਈ ਵੀ ਬੰਦਾ ਇੱਧਰ ਆਉਂਦਾ ਹੋਊਗਾ ਜਿਹੜਾ ਸਹਿਜਪੁਰੇ ਨੂੰ ਜਾਂਦਾ ਹੋਊਗਾ ਸਮਾਣੇ ਤੋਂ, ਇੰਨਾ ਭੈੜਾ ਰੋਡ ਹੈਗਾ, ਤੇ ਛੱਡ ਗੱਲਾਂ ਦਵੋ। ਤੁਹਾਨੂੰ ਦਿਖਾਉਂਦੇ ਆ ਰੋਡ ਦੀ ਹਾਲਤ। ਦੇਖੋ ਤੁਸੀਂ ਰੋਡ ਦੀ ਹਾਲਤ ਦੇਖੋ, ਇੱਥੇ ਕੋਈ ਸਰਕਾਰ ਨਹੀਂ, ਕੋਈ ਕੁਛ ਨਹੀਂ, ਇੰਨਾ ਭੈੜਾ ਹਾਲ ਹੋਇਆ ਪਿਆ ਹੈਗਾ। ਇੱਕ ਇਹ ਹੋ ਗਿਆ, ਇੱਕ ਭਵਾਨੀਗੜ੍ਹ ਤੋਂ ਸਮਾਣੇ ਰੋਡ ਦੇ ਉੱਪਰ ਜਿਹੜਾ ਫੈਕਟਰੀਆਂ ਕੋਲ ਏਰੀਆ ਹੈਗਾ, ਉੱਥੇ ਬੜਾ ਗੰਦ ਹੋਇਆ ਹੋਇਆ ਹੈਗਾ। ਪਤਾ ਨਹੀਂ ਤਾਂ ਰੱਬ ਜਾਣੇ ਕੀ ਕਾਰਨ ਆ, ਕੋਈ ਸਰਕਾਰ ਨਹੀਂ ਤੇ ਕੋਈ ਇਲਾਕੇ ਦਾ ਐਮ ਐਲ ਏ ਨਹੀਂ ਕੁਛ ਕਰ ਰਿਹਾ ਹੈਗਾ, ਕੋਈ ਸਰਕਾਰ ਨਹੀਂ ਕੁਛ ਕਰ ਰਹੀ। ਦੱਸੋ ਕੀ ਕਰੂਗਾ ਬੰਦਾ ਇੱਥੇ। ਹੁਣ ਤਾਂ ਚਲੋ ਸੁੱਕਾ ਗਾ, ਮੀਂਹ ਪੈਂਦੇ ਦੇ ਵਿੱਚ ਤਾਂ ਇੱਥੇ ਬਹੁਤ ਕੁੱਤਾ ਕੰਮ ਹੁੰਦਾ ਗਾ। ਸਭ ਤੋਂ ਭੈੜੀ ਸੜਕ ਆ ਦੁਨੀਆ ਦੀ ਇਹ। ਮੀਂਹ ਪੈਂਦਾ ਵਿੱਚ, ਜਦੋਂ ਮੀਂਹ ਪੈਂਦਾ ਗਾ ਉਦੋਂ ਪੁੱਛ ਕੇ ਦੇਖੋ ਲੋਕਾਂ ਨੂੰ, ਵਿਚਾਰੇ ਲੋਕ ਕਿਵੇਂ ਉਹ ਕਰਦੇ ਨੇਗੇ। ਬਾਈ ਕਹਿੰਦਾ ਪਾਈਪ ਮੋੜਨਾ ਗਾ, ਤੇ ਫਿਰ ਅਸੀਂ ਪਾਈਪਾਂ ਦੀ ਦੁਕਾਨ ਤੇ ਆ ਗਏ, ਤੇ ਮੈਂ ਚੱਲ ਪਾਈਪ ਮੋੜ ਲਈਏ।
ਆਹੋ, ਰੇਟ ਘੱਟ ਵੀ ਆਓ।
ਤੇ ਹੁਣ ਬਾਈ ਕੋਲੋਂ ਪਾਈਪ ਮੋੜ ਕੇ ਬਸ ਉਹਦੀ ਨਿਕਲ ਚੱਲਾਂਗੇ।
ਰੇਟ ਨਾ ਮਿਲ ਕੇ ਪਤਾ ਪੰਦਰਾਂ ਟੱਕਾ ਕਿੰਨਾ।
ਦੁਕਾਨ ਆ ਗਈ ਚੌਂਕੀ ਦੇ ਸਾਹਮਣੇ ਬਾਈ ਦੀ, ਮੋੜ ਕੇ ਫਿਰ ਨਿਕਲ।
ਨਿਕਲਿਆ ਪਿਆ।
ਪਾਈਪ ਅਸੀਂ ਬਦਲਣਾ ਗਾ, ਇਹ ਪਾਈਪ ਛੋਟਾ ਸੀ ਪਤਾ ਨਹੀਂ ਵੱਡਾ ਸੀ, ਇਹ ਹੁਣ ਬਦਲ ਲੈਣਾ ਨੇ, ਬਦਲ ਕੇ ਬਸ ਫਿਰ ਨਿਕਲਦੇ ਆਂਗੇ। ਤੇ ਪਾਉਣੇ ਆਂਗੇ ਚੱਲ। ਇੱਥੇ ਸਾਰਾ ਸਮਾਨ ਆਗਾ ਬਾਈ, ਦੇਖੋ ਸਾਰਾ ਸਮਾਨ ਮਿਲ ਜਾਂਦਾ ਇੱਥੋਂ।
ਪੈਪ। ਬਾਕੀ ਹੁਣ ਨਿਕਲੇ ਬਾਹਰੇ ਸ਼ਹਿਰ ਦੇ ਵਿੱਚੋਂ। ਮੇਰਾ ਜਮੀ ਨਹੀਂ ਜੀ ਲੱਗਦਾ ਸ਼ਹਿਰ ਦੇ ਵਿੱਚ, ਪਤਾ ਨਹੀਂ ਕੀ ਚੱਕਰ ਹੈਗਾ। ਬਸ ਇੱਦਾਂ ਹੁੰਦਾ ਕਦੋਂ ਪਿੰਡ ਚੱਲ ਜਾ, ਕਦੋਂ ਪਿੰਡ ਚੱਲ ਜਾ। ਬਾਕੀ ਆਹ ਡਿਵਾਈਡਰ ਜਿਹਾ ਬਣਾਤਾ ਵਿਚਾਲ ਦੀ, ਜਿੱਦੇ ਦਾ ਇਹ ਬਣਾਤਾ ਉਹਦੇ ਤੇ ਐਕਸੀਡੈਂਟ ਹੋਈ ਜਾਂਦੇ ਨੇ, ਪਤਾ ਨਹੀਂ ਕੀ ਬਣੂਗਾ। ਚਲੋ ਕਰਿਆ ਤਾਂ ਵਧੀਆ ਹੀ ਆ ਆਪਦੇ ਵੱਲੋਂ ਤਾਂ, ਫਿਰ ਵੀ ਐਕਸੀਡੈਂਟ ਹੋਈ ਜਾਂਦੇ, ਰੁਕਦੇ ਨਹੀਂਗੇ। ਤੇ ਆਹ ਜਿਹੜਾ ਟੀ ਪੁਆਇੰਟ ਹੈਗਾ, ਇਹ ਸਾਹਮਣੇ ਬੱਸ ਸਟੈਂਡ ਵਾਲਾ ਟੀ ਪੁਆਇੰਟ ਹੈਗਾ ਤੇ ਇੱਥੋਂ ਸਿੱਧੀ ਬੱਸ ਸਟੈਂਡ ਨੂੰ ਜਾਂਦੀਆਂ ਨੇ ਚੀਜ਼ਾਂ। ਤੇ ਤੁਸੀਂ ਦੇਖ ਸਕਦੇ ਹੋਗੇ ਆਹ ਇੱਧਰ ਬੱਸ ਸਟੈਂਡ ਹੈਗਾ। ਤੇ ਹੁਣ ਆਪਾਂ ਚੱਲਦੇ ਆਂਗੇ ਸਿੱਧੇ, ਅੱਗੇ ਆਊਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਚੌਂਕ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕੌਣ ਨਹੀਂ ਜਾਣਦਾ, ਸਾਰੇ ਜਾਣਦੇ ਨੇ। ਬਹੁਤ ਤਕੜੀ ਇਹਨਾਂ ਦੀ ਸ਼ਹਾਦਤ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਇੱਕ ਤਾਂ ਪਹਿਲੀ ਸੜਕ ਪੂਰੀ ਪੂਰੀ ਸੀ, ਇਹ ਹੁਣ ਦੂਜੇ ਪਾਸੇ ਹੋਰ ਲਾਤਾ। ਤੇ ਆ ਸਾਹਮਣੇ ਚੌਂਕ ਆ ਗਿਆ ਜੀ ਬਾਬਾ ਬੰਦਾ ਸਿੰਘ ਬਹਾਦਰ ਚੌਂਕ। ਇਹ ਤੋਂ ਆਪਾਂ ਮੁੜਾਂਗੇ। ਹੁਣ ਆਪਾਂ ਨਿਕਲਦੇ ਆਂਗੇ ਫੇਰ। ਤੇ ਇੱਧਰ ਆ ਗਿਆ ਜੀ ਸਮਾਣੇ ਦਾ ਬਿਜਲੀ ਗ੍ਰਿਡ। ਇਹ ਵੀ ਕਾਫੀ ਵੱਡਾ ਗ੍ਰਿਡ ਹੈਗਾ ਸਮਾਣੇ ਦਾ, ਬਿਜਲੀ ਗ੍ਰਿਡ ਹੈ ਜੀ ਇਹ ਸਾਰਾ। ਤੇ ਚਲੋ ਅੱਗੇ ਜਾ ਰਹੀ ਹੈਗੀ ਬੱਸ। ਹੁਣ ਬੱਸ ਨੂੰ ਆਪਾਂ ਕਰਾਂਗੇ ਕ੍ਰਾਸ, ਕਿਉਂਕਿ ਬੱਸ ਆਪਣੇ ਤੇ ਪਾ ਰਹੀ ਹੈਗੀ, ਧੂੜਾਂ ਪੱਟ ਰਹੀ ਹੈਗੀ। ਤੇ ਹੁਣ ਆਪਾਂ ਬੱਸ ਨੂੰ ਕਰਕੇ ਜੀ ਕ੍ਰੋਸ। ਚਲੋ ਫਿਰ ਆਪਾਂ ਚੱਲਦੇ ਹਾਂ। ਆ ਗਈ ਜੀ ਚੌਲ ਖਾਣਿਆਂ ਦਾ ਏਰੀਆ। ਤੁਸੀਂ ਦੇਖ ਰਹੇ ਹੋਵੋਗੇ ਸਾਹਮਣੇ ਵੀ ਪਤਾ ਨਹੀਂ ਮੀਂਹ ਪੈ ਰਿਹਾ, ਪਤਾ ਨਹੀਂ ਹਨੇਰੀ ਆ ਰਹੀ ਆ। ਇਹ ਕੋਈ ਮੀਂਹ ਹਨੇਰੀ ਨਹੀਂ ਹੈਗਾ, ਇਹ ਸੜਕ ਦਾ ਬੁਰਾ ਹਾਲ ਆ। ਇਹ ਸਾਰਾ ਭਈਆਂ ਦਾ ਇਲਾਕਾ ਹੈਗਾ। ਇਹ ਸਾਰੇ ਜਿਹੜੇ ਟੋਏ ਨੇਗੇ, ਇਹ ਸਾਰੇ ਭਈਆਂ ਦਾ ਇਲਾਕਾ ਹੈਗਾ ਇਹ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਐਡੇ ਐਡੇ ਟੋਏ ਮੈਨੂੰ ਲੱਗਦਾ ਵੀ ਮੈਂ ਨਹੀਂ ਕਦੇ ਦੇਖੇ ਹੈਗੇ ਜ਼ਿੰਦਗੀ 'ਚ। ਇੰਨਾ ਭੈੜਾ ਹਾਲ ਆ, ਕੋਈ ਭਰੀ ਹੋਈ ਗੱਡੀ ਇੱਥੇ ਡਿੱਗ ਪਏ ਜਾਂ ਕੁਛ ਹੋਰ ਹੋਏ, ਰੱਬ ਨਾ ਕਰੇ, ਤਾਂ ਕੌਣ ਜ਼ਿੰਮੇਵਾਰ ਆ? ਇਹ ਸਾਰਾ ਫੈਕਟਰੀ ਏਰੀਆ। ਜਦੋਂ ਆਪਾਂ ਸਮਾਣੇ ਤੋਂ ਭਵਾਨੀਗੜ੍ਹ ਨੂੰ ਜਾਂਦੇ ਹਾਂ ਨਾ, ਉਹ ਰੋਡ ਆ ਇਹ। ਤੁਸੀਂ ਦੇਖੋ ਇੰਨਾ ਭੈੜਾ ਹਾਲ ਸ਼ਾਇਦ ਹੀ ਮੈਂ ਕਿਤੇ ਦੇਖਿਆ ਹੋਊਗਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਇਹਦੀ ਗੌਰ ਕਿਉਂ ਨਹੀਂ ਹੋ ਰਹੀ ਹੈਗੀ। ਇੱਥੋਂ ਦੀ ਕੋਈ ਮੰਤਰੀ ਨਹੀਂ ਲੰਘਦਾ ਜਾਂ ਐਮ ਐਲ ਏ ਨਹੀਂ ਲੰਘਦਾ, ਸਾਰੇ ਲੰਘਦੇ ਨੇ ਨਾ, ਪਰ ਗੌਰ ਕੋਈ ਨਹੀਂ ਕਰਦਾ ਇਹਦੀ। ਤੇ ਮੈਂ ਆ ਗਿਆ ਸੀ ਘਰੇ, ਤੇ ਹੁਣ ਆਪਾਂ ਦੇਖਦੇ ਹਾਂ ਉੱਪਰ ਕੀ ਕਰਿਆਗਾ ਮਿਸਤਰੀ ਨੇ। ਉਹ ਕਹਿੰਦਾ ਸੀ, ਕਹਿੰਦਾ ਜਾਲੀਆਂ ਜਿਹੀਆਂ ਲਾਉਣੀਆਂ ਨੇ। ਹੁਣ ਦੇਖਦਾ ਵੀ ਕੀ ਗੱਲਬਾਤ ਆ ਗਈ। ਪੌੜੀ ਵੀ ਟੁੱਟ ਗਈ ਤੇ ਉਦੋਂ ਹਨੇਰੀ ਇਹਦੀ ਨਾ, ਇਹ ਡਿੱਗ ਪਈ ਇਹਦੇ ਤੇ ਪੱਤਰੀ ਜੀ ਆ, ਮੀਂਹ ਕਰਕੇ ਸਾਰੀ ਟੁੱਟ ਗਈ ਸੀ ਪੌੜੀ ਇਹ। ਚਲੋ ਚਲੋ ਵੈਸੇ ਕੋਲੂਆ ਤਾਂ ਪਾਤਾ, ਸ਼ੁਕਰ ਹੈਗਾ ਕੋਲੂਆ ਪਾ।
ਆ ਗਿਆ।
ਜਾਲੀਆਂ ਲਾਈਆਂ ਨੇਗੀਆਂ, ਦੇਖੋ ਕਿਵੇਂ ਲੱਗੀਆਂ, ਕਮੈਂਟ ਕਰਕੇ ਦੱਸਿਓ ਜ਼ਰੂਰ। ਆਹ ਜਾਲੀਆਂ ਲੱਗੀਆਂ ਨੇ ਉੱਪਰ ਕੋਠੇ ਤੇ। ਤੇ ਦੇਖੋ ਇਹਦੀ ਫਰੰਟ ਲੁੱਕ ਵੀ ਸੋਹਣੀ ਆ ਰਹੀ ਹੈਗੀ। ਤੇ ਬਾਕੀ ਭਾਈ ਗਰਾਊਂਡ ਦੇ ਵਿੱਚ ਲੈ ਰਹੇ ਨੇ ਨਜ਼ਾਰੇ।
ਤੇ ਮੈਡਮ ਜੀ ਉੱਪਰ ਦੇਖਣ ਗਏ ਨੇਗੇ, ਕਹਿੰਦੇ ਦੇਖ ਕੇ ਆਉਣੀ ਹੈਗੀ ਉੱਪਰ ਚੜ੍ਹ ਕੇ ਵੀ ਕੰਮ ਕਿਹੋ ਜਿਹਾ ਕਰੇਗਾ ਮਿਸਤਰੀ ਨੇ। ਤੇ ਬਾਕੀ ਹੁਣ ਤਾਂ ਬਸ ਆਹ ਰਹਿ ਗਿਆ, ਆਹ ਸਾਈਡਾਂ ਸੂਡਾਂ ਤੋਂ ਲਿਪਣ ਵਾਲਾ ਰਹਿ ਗਿਆ, ਹੁਣ ਲਿਪ ਦੂਗਾ। ਤੇ ਬਾਕੀ ਇੱਕ ਆਹ ਪੌੜੀ ਜੀ ਰਹਿ ਗਈ, ਇਹ ਪੌੜੀ ਜੀ ਠੀਕ ਹੋ ਜੂਗੀ। ਤੇ ਉਸ ਤੋਂ ਬਾਅਦ ਫਿਰ ਆਹ ਨਿੱਕ ਛੁੱਕ ਜੀ ਹੋਰ ਪਈ ਹੈਗੀ। ਆਹ ਦੇਖੋ ਕਿੰਨਾ ਕਬਾੜ ਕਬੂੜ ਸੱਟ ਰੱਖਿਆ ਕੋਠੇ ਤੇ। ਤੇ ਇਹ ਵੀ ਕਰ ਦਿਆਂਗੇ ਇਹ, ਕਿਉਂਕਿ ਸਾਰਾ ਠੀਕ ਕਰਨ ਵਾਲੀ ਆ। ਤੇ ਹੁਣ ਬਾਕੀ ਦੇਖੋ, ਗਰਮੀ ਬਹੁਤ ਹੋਈ ਪਈ ਹੈ। ਚਲੋ ਹੁਣ ਆਪਾਂ ਚੱਲੀਏ ਥੱਲੇ ਜੀ। ਤੇ ਬਾਕੀ ਹੁਣ ਵੀਡੀਓ ਐਡੀਟਿੰਗ ਕਰਨ ਦਾ ਟਾਈਮ ਆ ਗਿਆ ਤੇ ਵੀਡੀਓ ਕਰਦੇ ਹਾਂ ਐਡੀਟਿੰਗ। ਬਾਕੀ ਤੁਸੀਂ ਸੋਹਣੇ ਸੋਹਣੇ ਕਰੋ ਕਮੈਂਟ, ਕੀ ਬਣਦਾ, ਕੀ ਕਰਦੇ ਹੋ, ਕੀ ਧਰਦੇ ਹੋਗੇ। ਤੇ ਉਸ ਤੋਂ ਬਾਅਦ ਰੱਬ ਸੁੱਖ ਰੱਖੇ, ਕਰ ਦਿਆਂਗੇ ਆਪਣੇ ਕੰਮ ਛੋਟੇ ਮੋਟੇ। ਚਲੋ ਫਿਰ।